ਬਸ ਓਏ। ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਕਰ ਰਹੇ ਸੀ ਬਈ ਤਿਆਰੀ ਮਿੱਟੀ ਪਾਉਣ ਦੀ, ਤੇ ਮਨੀ ਦਾ ਆ ਗਿਆ ਸੁਨੇਹੀ ਪਹੁੰਚ ਗਿਆ, ਹਜੇ ਸਰਪੰਚ ਪਹੁੰਚਿਆ ਨਹੀਂ ਹੈਗਾ।
ਆਪਾਂ ਵਿਹਲੇ ਬੰਦੇ ਭਾਈ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਉਹ ਜੇਸੀਬੀ ਆਪਣੀ ਆ ਰਹੀ ਆ ਓਏ, ਜੇਸੀਬੀ ਆ ਗਈ।
ਆਪਣੀ ਜੇਸੀਬੀ ਆ।
ਆਹ ਮਿੱਟੀ ਮੁੱਟੀ ਅੰਦਰ ਕਰਕੇ ਫੇਰ ਕੰਮ ਤੋਰਾਂਗੇ। ਪਹਿਲਾਂ ਰਾਹ 'ਚ ਮਿੱਟੀ ਪਈ ਆ, ਉਹ ਪਾਵਾਂਗੇ। ਆ ਗਈ ਜੇਸੀਬੀ ਵੀ, ਆ ਚਕਾ ਕੇ ਮਿੱਟੀ ਮੁੱਟੀ ਅੰਦਰ ਕਰਕੇ ਫੇਰ ਟਰਾਲੀਆਂ ਭਰ ਭਰ ਕੇ ਲਿਆਵਾਂਗੇ। ਉਧਰ ਫੋੜ ਖੜਿਆ, ਪਹਿਲਾਂ ਆ ਚੱਕਾਂਗੇ ਆਪਾਂ। ਮਿੱਤਰੋ ਕਰਤਾ ਕੰਮ ਸ਼ੁਰੂ।
ਤੇ ਨਾ ਗੇਰਦੀ
ਕੰਧ ਦਾ ਨਹੀਂ ਚੱਕਰ ਮੈਨੂੰ ਆਏ, ਤੈਨੂੰ ਨਾ ਡੇਗਦੇ।
ਗਵਾਂਢੀ ਦੀ ਕੰਧ ਨਾ ਗੇਰਦੀ ਕਿਤੇ ਕਿਤੇ।
ਹਾਂ ਤੇ ਵੀ ਮਿੱਤਰੋ, ਲੋਕਾਂ ਦੇ ਜੇਸੀਬੀਆਂ ਨਹੀਂ ਕਿਰਾਏ ਤੇ ਆਉਂਦੀਆਂ ਨੇ ਹਨਾ, ਘੰਟਿਆਂ ਤੇ ਆਉਂਦੀਆਂ ਹੁੰਦੀਆਂ ਹਨਾ।
ਜਾਂ ਤਾਂ ਘੰਟਿਆਂ ਦੇ ਜਾਂ ਫਿਰ ਮੇਰੇ ਵਰਗਾ ਲੁੱਚਪਣਾ ਕਰਕੇ ਟਾਈਮ ਦੱਸਦਾ ਹੁੰਦਾ ਗਲਤ ਆ।
ਹਾਂ, ਇਹ ਕਿਵੇਂ ਆਈ ਆਪਣੇ?
ਇਹ ਤਾਂ ਆਪਦੀ ਹੈਗੀ, ਇਹ ਤਾਂ ਹੁਣ ਤਾਂ
ਤੇਲ ਤੇਲ ਤੇ ਪੈ ਰਹੀ ਹੈ ਮਿੱਟੀ।
ਰੋਟੀ ਪਾਣੀ ਤੇ ਹੈ।
ਹਾਂ ਆ ਬੈਠੇ ਆ, ਲੈ ਕੇ ਆਇਆ, ਪਤਾ ਨਹੀਂ ਕਿੱਥੋਂ ਲਿਆਇਆ, ਕਿੱਥੋਂ ਆ ਓਏ।
ਇਹ ਚੱਲਦੀ ਮਿਲ ਗਈ ਕਿਤੇ ਰਾਹ ਚੋਂ, ਖੇਡਣ ਵਾਲੀ ਵੱਡੀ ਹੋ ਗਈ ਰਾਤੋਂ ਰਾਤ।
ਵੱਡੀ ਹੋ ਗਈ, ਪਹਿਲਾਂ ਲੈਤੀ ਸੀ ਨਿਆਣੇ ਹੁੰਦੇ ਨੇ, ਹੁਣ ਵੱਡੀ ਹੋ ਗਈ, ਹੁਣ ਅੱਜ ਕੰਮ ਆ ਗਈ, ਫ੍ਰੀ ਆ ਗਈ ਜੇਸੀਬੀ ਵੀ।
ਲੱਗ ਲੱਗ ਬੁੰਮ ਬੁੰਮ ਵੱਡੀ ਹੋ ਗਈ। ਹਾਂ,
ਕੀ ਇੱਕ ਇਹ ਸਾਰੀ ਮਨੀ ਲਿਆਇਆ, ਮਨੀ ਨੂੰ ਜਾਂਦਾ ਇਹਦਾ ਸਾਰਾ ਦਰੋਪਾ। ਅਜੇ ਸਰਪੰਚ ਅਜੇ ਰੋਟੀ ਰੋਟੀ ਖਾ ਕੇ ਆਏਗਾ, ਲੇਟ ਹੋਇਆ।
ਸਰਪੰਚ ਅਜੇ ਤਿਆਰ ਨਹੀਂ ਨਾ, ਅਜੇ 100 ਲਾਣੀ ਆ ਉਹਨੇ ਦਾੜੀ ਮੁੱਛ ਨੂੰ।
ਹਾਂ ਟਰੈਕਟਰ ਇੰਨੇ ਕੁ ਹੋ ਜਾਂਦੇ ਮਨੀ, ਚਾਹੇ ਮੇਲਾ ਲਾ ਲਾਂਦੇ, ਪਰ ਨਹੀਂ ਹੋਣੀਆਂ ਸੀ ਇਹ ਤੋਂ ਟਰਾਲੀਆਂ। ਇਹਦਾ ਮਨੀ ਨੇ ਕਹਤਾ, ਕਹਿੰਦਾ ਰਹਿਣ ਦੇ, ਕਹਿੰਦਾ ਹੌਲੀ ਹੌਲੀ ਪਾਵਾਂਗੇ ਆਪਾਂ, ਤਾਂ ਕਰਕੇ ਫਿਰ ਤਿੰਨੇ ਟਰੈਕਟਰ ਰੱਖੇ, ਕਿਸੇ ਨੂੰ ਕਿਹਾ ਨਹੀਂ ਹੈਗਾ।
ਕਿਆ ਹੀ ਨਾ
ਟਰੈਕਟਰ ਵਾਲਿਆਂ ਨੇ ਬਹੁਤ ਨੇ ਕਹਿ ਰੱਖਿਆ ਸੀ ਵੀ ਸਾਨੂੰ ਦੱਸਿਓ ਸਾਨੂੰ ਦੱਸਿਓ, ਚਾਹੇ ਟਰੈਕਟਰਾਂ ਦਾ ਮੇਲਾ ਲਾ ਲਾਂਦੇ ਆਪਾਂ, ਇੰਨੇ ਟਰੈਕਟਰ ਹੋ ਜਾਣੇ ਸੀਗੇ। ਟਰੈਕਟਰ ਤਾਂ ਹੁਣ ਜਿਹੜੇ ਹਿਸਾਬ ਨਾਲ ਇਹ ਕਹਿ ਰਿਹਾ ਵੀ ਤਿੰਨਾਂ ਨਾਲ ਪਾਵਾਂਗੇ, ਆਹ ਫੋੜ ਵੀ ਵਿਹਲਾ ਹੀ ਆ, ਇਹਦੇ ਮਗਰ ਕਰਾ ਕਰੂ ਪਾਉਣ ਦੀ ਲੋੜ ਨਹੀਂ। ਉਹ ਕਹਿੰਦਾ ਮੈਂ ਹੀ ਸਿੱਟੂ ਅੰਦਰ, ਇਹ ਵੀ ਵਿਹਲਾ ਹੀ ਹੋ ਗਿਆ। ਅਸੀਂ ਆ ਗਏ ਖੇਤ, ਉਹ ਖੜੇ ਨੇ ਹੌਲਰ। ਸਰਪੰਚ ਲੇਟ ਹੋ ਗਿਆ, ਆ ਦੇਖਾ ਖੜੇ ਆ। ਨਾ ਨਾ ਕਹਿੰਦਾ ਰਾਤ ਟਰਾਲੀ ਕਿਹੜਾ ਚਲਾਉਂਦਾ ਸੀ ਰੇ ਮਾਈ, ਮੈਂ ਕਹਿੰਦਾ ਨਾ, ਕਹਿੰਦਾ ਸ਼ਰਾਬੀ ਦੇ ਕੰਮ ਨੇ ਤਾਂ 6-7 ਥਾਂ ਤੇ ਡੇਗੀ ਹੋਈ ਆ, ਕਹਿੰਦਾ ਕਦੇ ਇੱਧਰ ਕਦੇ ਉੱਧਰ, ਲਾਂਬਾ ਆ ਗਿਆ ਸੀ ਰਾਤ ਤੇ।
ਮੋਬਾਈਲ ਤੇ ਕੱਲ ਭੇਜਣਾ ਸੀਗਾ ਲਾਣੇਦਾਰ, ਭੇਜ ਦਿੰਦਾ, ਉਹ ਚੱਕ ਦਿੰਦਾ, ਫਿਰ ਅਗਲਾ ਲਾਂਦਾ ਨਹੀਂ।
ਆਹ ਕੰਮ ਨੇ ਉਰੇ। ਸਿੰਗਲ ਟਾਇਰੀ ਆ ਉਹ ਬਾਈ ਤਾਂ ਵੈਸੇ ਹੀ ਲੋੜ ਸੀ, ਕਹਿੰਦਾ ਮੈਂ ਡੰਗਰਾਂ ਵਾਸਤੇ ਲੈ ਕੇ ਜਾਣੀ ਆ, ਦੋ ਤਿੰਨ ਗੇੜੇ ਭਰਨ ਆਇਆ ਸੀਗਾ। ਲਾ ਦੇ ਲਾ ਦੇ ਉਹਨੂੰ ਸਪੋਰਟ ਹੀ ਲਾ ਦੇ।
ਸਿੰਗਲ ਟਾਇਰੀਆਂ ਦਾ ਆਹ ਪੰਗਾ ਹੁੰਦਾ ਬਸ, ਡਬਲ ਟਾਇਰੀ ਟਰਾਲੀ ਛੇਤੀ ਦਬਦੀ ਨਹੀਂ ਹੈਗੀ। ਬੈਕ ਕਰ ਲੋ, ਬੈਕ ਕਰ ਲਾ। ਸਿੰਗਲ ਟਾਇਰੀਆਂ ਦਾ ਤਾਂ ਆਹੀ ਪੰਗਾ ਯਾਰ, ਹੁਣ ਬਿਨਾਂ ਸਪੋਰਟ ਤੋਂ ਨਿਕਲਦੀ ਨਹੀਂ ਹੈਗੀ ਉਹ ਤਾਂ। ਓਕੇ ਬਸ। ਨਹੀਂ ਨਹੀਂ ਮਨੀ ਬਚ ਰੂਗਾ, ਹੁਣ ਇੱਥੇ ਲਾ ਦੀ।
ਆ ਖੋਲੋ ਬਈ ਠੋਲਾ ਕਰਵਾ ਦੀ ਸਰਪੰਚ ਵਾਲਾ।
ਉਹ ਪੱਤੀਆਂ ਜਾਂ ਤਲਵਾ ਹੋਣਗੀਆਂ, ਸੇਮੀ ਆ ਗਏ ਜਦੋਂ ਨੂੰ।
ਕਾਹਨੂੰ ਸਰਪੰਚ ਹੱਥ ਮਾਰੀ ਗਿਆ।
ਉਹ
ਉਧਰ ਉਹ ਟਰੈਕਟਰ ਤੇ ਬੈਠਾ ਹੈਵੀ ਡਰਾਈਵਰ ਇੱਕ।
ਹਾਂ ਹਾਂ, ਉਹ ਪੱਤੀਆਂ ਜਾਂ ਬਣਾਏ ਦੇ ਜੀ, ਸੇਮੀ ਆ ਗਿਆ ਜਦੋਂ।
ਇਹ ਤਾਂ ਪਹਿਲਾਂ ਟੱਪਦੀਆਂ ਨੇ।
ਨਹੀਂ ਤੈਨੂੰ ਇੰਟਰਨੈਸ਼ਨਲ ਡਰਾਈਵਰ ਦੀ ਪਦਵੀ ਦਿੱਤੀ ਜਾਊ ਜੇ ਕੋਲਾ ਛੱਡਤਾ ਤੈਨੇ।
ਜਿਹਦੇ ਲਵੇ ਨਾ ਲੱਗੇ, ਜੋ ਟਰਾਲੀ ਬੈਕ ਹੁੰਦੀ ਆ ਤਾਂ ਦੂਰ ਰਿਹਾ।
ਹੋਰ ਕੀ ਹੱਲ ਆ?
ਉਹਦਾ ਦੁਬਾਰੇ ਹੋ ਜਾਊਗਾ, ਕੋਈ ਗੱਲ ਨਹੀਂ।
ਉਹਨੂੰ ਕਹਿ ਦੇ ਲਵੇ ਲਾ ਲੱਗਦੇ ਇੱਧਰ। ਉੱਚਾ ਹੋ ਗਿਆ ਨਾ ਜਦ ਰੈਂਪ ਬਾਹਰੇ ਕੱਢਣਾ ਦੀ ਟਰੈਕਟਰ, ਇੰਨੇ ਟਾਈਮ ਤਾਂ ਉਧਰ ਰੈਂਪ ਬਣਾਇਆ ਜਾਂਦਾ। ਹੁਣ ਇਹ ਵਿਚਾਲੇ ਖੜਾ ਦੇਗਾ। ਹਾਂ ਜਾਣ ਦੇ ਕਦੇ ਬਸ।
ਅੱਧੀ ਟਰਾਲੀ ਝਾੜੂ ਇਹ ਤਾਂ।
ਹਾਂ ਅੱਧੀ ਜਾਣ ਦੇ, ਜਾਣ ਦੇ, ਜਾਣ ਦੇ ਹੈਗੀ। ਲਵੇ ਲਾ ਲਾ ਮਨੀ, ਅੱਗੇ ਕੱਢ ਕੇ ਇੱਧਰ ਕਰ। ਐਂ ਝੜੂਗੀ ਫਿਰ ਟਰਾਲੀ ਤਾਂ। ਪਰਾਂ ਹੋ ਲੋ ਜੀ, ਉਰੇ ਆਉਣ ਦੇ ਸਿੱਧੀ ਬਸ, ਉਧਰ ਨਾ ਲਿਆ, ਪਰਾਂ ਨਾ ਲਿਆ, ਇੱਧਰ ਹੀ ਰੱਖ। ਜਾਣ ਦੇ, ਹੁਣ ਜਾਏਗੀ। ਟੱਪ ਗਈ, ਟੱਪ ਗਈ, ਟੱਪ ਗਈ, ਟੱਪ ਗਈ। ਕਮਰੇ 'ਚ ਲਾਤੀ। ਓਏ ਐਂ ਤਾਂ ਬਾਗ ਜਾ ਕਰੇ ਬਹੁਤ ਆ। ਚੱਲ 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 ਚੱਲ। ਅਰੇ ਜੇਸੀਬੀ ਇਹ ਕਰੂਗੀ ਅੰਦਰ ਤਾਂ। ਚੜਾ ਤੀ ਓਏ। ਆਈ ਆ ਫਿਰ ਅੱਧੀਆਂ ਕਰ ਕਰ ਕੀ ਚੜਦੀਆਂ ਨੇ। ਓਏ ਆ ਕੇ ਜਿਹੜਾ ਹੁਆ ਉਹ ਕਹਿੰਦੇ ਅੰਦਰ ਆਉਣ ਦੇ।
ਚੜਾਊਗਾ ਚੜਾਊਗਾ। ਬਸ ਓਏ ਪਲਟ ਨਾ ਜਾਵੇ। ਇੱਥੇ ਹੀ ਲਵਾ ਲਓ। ਰੋਟੀ ਦਾ ਟਾਈਮ ਹੋ ਗਿਆ ਮਿੱਤਰੋ, ਰੋਟੀ ਰੋਟੀ ਦਾ ਟਾਈਮ ਹੋ ਗਿਆ ਸੀ ਤੇ ਬਾਈ ਹੋਰਾਂ ਨੇ ਰੋਟੀ ਰੋਟੀ ਖਾ ਕੇ ਬਾਈ ਲੱਗਿਆ ਹੁਣ ਦੁਬਾਰੇ ਆ ਗਈ ਸੀ ਜੇਸੀਬੀ ਉਰੇ ਤੇ ਹੁਣ ਪਾਉਣ ਲੱਗਿਆ ਅੰਦਰ। ਤੇ ਟਰੈਕਟਰ ਖੜੇ ਨੇ, ਉਹ ਬਾਹਰੇ ਖੜੇ ਨੇ, ਕੁਛ ਉਹ ਖੜੇ ਨੇ। ਡੱਕ ਦਾ ਹੁੰਦਾ ਕੰਮ, ਓਕੇ ਰਿਪੋਰਟਾਂ ਨੇ। ਸ਼ਾਮ ਤੱਕ ਪੈ ਜਾਣੀ ਆ ਸਾਰੀ ਮਿੱਟੀ ਆਪਣੀ, ਕਿਉਂਕਿ ਜੇ ਬਾਹਰ ਬਹੁਤ ਮਿੱਟੀ ਪਈ ਆ, ਉੱਧਰ ਪਈ ਆ ਕਿੰਨੀ ਮਿੱਟੀ, ਮੇਰੇ ਹਿਸਾਬ ਨਾਲ ਇਸੇ ਨਾਲੇ ਭਰ ਜਾਣੀ ਆ। ਪਈ ਆ, ਬਾਕੀ ਹੋਰ ਲੈ ਆਵਾਂਗੇ ਥੋੜੀ ਬਹੁਤੀ। ਕਰੋ ਜੀ ਇੱਕ ਲੈ ਵੀ ਮੁੰਡੇ, ਡੱਕ ਦਾ ਮਿੱਟੀ ਤਾਂ ਵਾਧੂ ਪੈ ਗਈ, ਹਜੇ ਤਾਂ ਲਿਆਈ ਜਾ ਰਹੇ ਨੇ। ਉਧਰੋਂ ਟਰਾਲੀ ਦੇ ਚੈਨਲ ਪੱਟ ਤੇ ਮਿੱਟੀ ਆਉਂਦੀ ਸੀ ਜ਼ਿਆਦੇ, ਪ੍ਰੈਸ਼ਰ ਨੇ ਪੱਟ ਤੇ ਫੋੜ ਨਾਲ ਲੱਗ ਰਿਹਾ ਧੱਕਣਾ। ਉਹਦੇ ਟਾਇਰ ਨੇ ਜਿਹੜੇ ਜ਼ਿਆਦੇ ਚੌੜੇ ਨੇ, 2 ਫੁੱਟੇ ਨੇ। ਤੇ ਆਪਾਂ ਕਰਾਹਾ ਕਰ ਲਿਆ ਹੁਣ ਚੇਂਜ। ਮਿੱਟੀ ਵੀ ਬਾਹਰ ਤੱਕ ਆ ਗਈ ਹੁਣ, ਉਹਨੂੰ ਖਿੱਚ ਕੇ ਕਰਦੇ ਅੰਦਰ, ਬਾਕੀ ਸਟਾਕ ਇਕੱਠਾ ਕਰ ਲਈਏ ਹੁਣ।
ਲੈ ਵੀ ਮਿੱਤਰੋ, ਲਾਸਟ ਗੇੜਾ ਭਰ ਰਹੇ ਆ ਬਸ, ਲੇਟ ਹੋ ਗਏ ਹੁਣ। ਤੇ ਇੱਕ ਟਰੈਕਟਰ ਉਹ ਖੜਿਆ ਹਜੇ, ਲਾਸਟ ਗੇੜਾ ਭਰ ਰਹੇ ਆ। ਲੈ ਵੀ ਮਿੱਤਰੋ, ਟਾਈਮ ਹੋ ਗਿਆ 9 ਦਾ ਤੇ ਲਾਸਟ ਟਰਾਲੀ ਹਜੇ ਬਾਹਰ ਖੜੀ ਆ। ਪਹਿਲਾਂ ਇੱਥੇ ਸਟਾਕ ਕਰ ਲਿਆ ਸੀ ਆਪਾਂ ਮਿੱਟੀ ਦਾ ਫੁੱਲ, ਤੇ ਬਾਕੀ ਹਜੇ ਬੀਮ ਲੱਗ ਕੇ ਹੋਰ ਨਿਆਂ ਉੱਚੀਆਂ ਜਾਣਗੀਆਂ। ਤੇ ਇੱਧਰ ਬਾਕੀ ਫੇਰ ਦੁਬਾਰੇ ਪਊਗੀ। ਤੇ ਬਾਕੀ ਹਾਂ ਹੁਣ ਅੱਗੇ ਕਰ ਲਈਏ ਆਪਾਂ ਸਾਰੀ ਮਿੱਟੀ, ਫਿਰ ਟਰਾਲੀ ਉਹ ਲਾ ਕੇ ਫਿਰ ਬਾਹਰ ਆਪਣਾ ਲੱਗਦਾ ਹੋ ਜਾਊਗਾ। ਤੇ ਅੱਜ ਦਾ ਬਲੌਗ the and. ਤੇ ਮਨੀ ਧੰਨਵਾਦ ਬਾਈ, ਠੀਕ ਆ।
ਕੋਈ ਗੱਲ ਨਹੀਂ ਬਾਈ,
ਉਹ ਆਪਣੇ ਜੇਸੀਬੀ ਵਾਲਿਆਂ ਦਾ ਵੀ ਠੀਕ ਆ,
ਕੋਈ ਗੱਲ ਨਹੀਂ।
ਤੇ ਬਾਈਆਂ ਦਾ।
ਅੱਜ ਤਾਂ ਮਿਲਦੇ ਆ ਦੁਬਾਰੋਂ, ਅੱਜ ਤਾਂ ਸੀਡੀ ਐਂਡ
ਹਾਂ, ਹਜੇ ਤਾਂ ਇੱਕ ਬਲੌਗ the and ਆ, ਦੁਬਾਰੇ ਵੀ ਬਣੇਗਾ ਬਲੌਗ ਮਿੱਟੀ ਵਾਲਾ, ਠੀਕ ਆ।
ਦੁਬਾਰਾ ਬਾਅਦ ਤਾਂ ਚੱਲੂਗਾ, ਇਹ ਤਾਂ ਦੁਬਾਰਾ ਬਾਅਦ ਤਾਂ ਸ਼ੁਰੂ ਕਰਨਾ ਹਲੇ।
ਹਾਂ, ਤੇ ਦੁਬਾਰੇ ਬਲੌਗ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ, ਠੀਕ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭਰਤਾ ਇੱਧਰਲਾ ਵਾਗਲ ਜਾ ਵੀ ਕਰੋ ਚੈੱਕ। ਉਹ ਮਨੀ ਚਾੜੀ ਕਿੱਥੇ ਜਾਂਦੇ ਹੋ ਤੁਸੀਂ? ਚਾੜੀ ਕਿੱਥੇ ਜਾਂਦੇ ਹੋ ਐਡੀ ਇਹਨੂੰ? ਤੇ ਉਰੀ ਲਾ ਜਿਓ ਬਸ, ਐਵੇਂ ਖੜੀ ਰਹਿਣ ਦੇ।
ਇਹ ਹੁਣ ਖੜਾ ਕੇ ਵੀ ਲਿਆਉਣੀ ਆ ਕਿਤੇ।
ਹੈ ਨਾ ਕੀ
ਉਹਨੂੰ ਪੁੱਛ ਕੇ ਅੱਗੇ ਕਰੀਏ ਕਿ ਐਵੇਂ ਲਾਹੇਗਾ ਵਿੱਚੋਂ।
ਡਾਲਾ ਤੜਵਾਉਣਾ ਇਹਦਾ, ਡਾਲਾ ਜਿਹਾ ਵੀ ਕੱਢ ਕੇ ਅੰਦਰ ਛੱਡ ਦੂ ਉਹ। ਲੈ ਵੀ ਮਿੱਤਰੋ, ਲਾਸਟ ਟਰਾਲੀ ਉਤਰ ਗਈ। ਲਾ ਦੇ, ਲਾ ਦੇ, ਜਾਣ ਦੇ, ਜਾਣ ਦੇ। ਮਿੱਤਰੋ ਹੁਣ ਬਸ ਜੇਸੀਬੀ ਵਾਲਾ ਕੰਮ ਰਹਿ ਗਿਆ 5-7 ਮਿੰਟਾਂ ਦਾ। ਤੇ ਤੁਹਾਡਾ ਵੀ ਧੰਨਵਾਦ ਬਾਈ,
ਧੰਨਵਾਦ ਕਰਦਾ ਭਰਾਵਾ, ਜੋ ਮਾੜੇ ਟਾਈਮ 'ਚ ਲੋਕਾਂ ਨਾਲ ਖੜਦਾ ਤਾਂ ਉਹਦੇ ਨਾਲ ਵੀ ਖੜਨ ਦਾ ਹੱਕ ਹੈਗਾ ਸਾਡਾ, ਠੀਕ ਹੈ ਨਾ।
ਕੋਈ ਚੱਕਰ ਨਹੀਂ ਬਾਈ, ਆਹ ਤਾਂ ਹੈ ਬਾਈ। ਚਲੋ ਫਿਰ ਤੁਹਾਡਾ ਵੀ ਧੰਨਵਾਦ। ਤੇ ਬਾਈ ਵੀ ਸੇਵਾ ਲਾ ਕੇ ਗਏ ਨੇ ਜੇਸੀਬੀ ਦੀ।